ਮੋਹਾਲੀ ਪੁਲਿਸ ਵੱਲੋਂ ਲਗਜ਼ਰੀ ਗੱਡੀਆਂ ਚੋਰੀ ਕਰਕੇ ਵੇਚਣ ਦਾ ਮਾਮਲਾ ਸਾਹਮਣੇ ਆਇਆ ਸੀ ਔਰ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਇਹੀ ਗੱਡੀਆਂ ਜਿਹੜੀਆਂ ਬਰਾਮਦ ਕੀਤੀਆਂ ਗਈਆਂ ਨੇ। ਦੋ ਅ, ਵਿਅਕਤੀ ਸੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਸੂਬੇ ਨੂੰ ਸਿਹਤਮੰਦ ਬਣਾਉਣ ਦੇ ਸੁਪਨੇ ਨੂੰ ਸਾਕਾਰ ਕਰਨ ਲਈ ਹਰ ਅਹਿਮ ਕਦਮ ਚੁੱਕ ਰਹੀ ਹੈ, ਜਿਸ ਤਹਿਤ punjab ਵਾਸੀਆਂ ਨੂੰ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਪਿੰਡਾਂ ਤੇ ਸ਼ਹਿਰਾਂ 'ਚ ਆਮ ਆਦਮੀ ਕਲੀਨਿਕ ਖੋਲ੍ਹੇ ਜਾ ਰਹੇ ਹਨ। ਸੂਬੇ 'ਚ ਹੁਣ ਤੱਕ ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਹਨ। ਇਹਨਾਂ ਕਲੀਨਿਕਾਂ 'ਚ ਅੱਸੀ ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ ਅਠੱਤੀ ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ। ਹੁਣ ਤੱਕ ਇੱਕ ਕਰੋੜ ਚੁਰੰਜਾ ਲੱਖ ਤੋਂ ਵੱਧ ਲੋਕ ਇਹਨਾਂ ਆਮ ਆਦਮੀ ਕਲੀਨਿਕਾਂ ਦਾ ਲਾਭ ਲੈ ਚੁੱਕੇ ਹਨ।
ਸਾਨੂੰ ਕੋਈ ਪਰੇਸ਼ਾਨੀ ਆਉਂਦੀ, ਅਸੀਂ ਦ- ਦਵਾਈ ਲੈਣ ਚਲੇ ਜਾਂਦੇ ਹਾਂ ਜਾਂ ਸਾਡੇ ਘਰ ਦਾ ਕੋਈ ਬਿਮਾਰ ਹੋ ਜਾਂਦਾ, ਡਾਕਟਰ ਸਾਹਿਬ ਕੋਲ ਜਾਈਦਾ, ਡਾਕਟਰ ਸਾਹਿਬ ਨੂੰ ਆਪਣੇ ਘਰ ਨਾਲ ਲੈ ਕੇ ਜਾਈਦਾ। ਹਰ ਘਰਦਿਆਂ ਨੂੰ ਵੀ ਦੇਖ ਲੈਂਦੇ ਨੇ ਆਣ ਕੇ, ਦਵਾਈ ਵੀ ਇੱਥੇ ਟਾਈਮ ਨਾਲ ਦਿੰਦੇ, ਟਾਈਮ ਨਾਲ ਅਸੀਂ ਸਾਰਾ ਕੁਛ ਸਾਨੂੰ ਮਿਲਦਾ ਇੱਥੋਂ।
ਭਗਵੰਤ ਮਾਨ ਸਰਕਾਰ ਨੇ ਭਾਰਗੋ ਕੈਂਪ 'ਚ ਕਲੀਨਿਕ ਮੁਹੱਲਾ ਖੋਲ੍ਹਿਆ। ਇਹਨਾਂ ਜਿਹੜੀ ਆਮ ਜਨਤਾ, ਗਰੀਬ ਜਨਤਾ ਹੈ, ਮੰਨ ਲਓ ਮੈਂ ਹੀ ਹਾਂ, ਅਗਰ ਮੇਰੀ ਜੇਬ 'ਚ ਕੋਈ ਪੈਸਾ ਨਹੀਂ, ਮੈਂ ਕਿਸੇ ਚੀਜ਼ ਤੋਂ ਬਿਮਾਰ ਹੋ ਜਾਂਦਾ ਵਾਂ, ਚਾਹੇ ਮੈਨੂੰ ਉਲਟੀਆਂ ਲੱਗ ਜਾਂਦੀਆਂ, ਲੂਜ਼ ਮੋਸ਼ਨ ਲੱਗ ਜਾਂਦੇ ਨੇ, ਚਾਹੇ ਬੁਖਾਰ ਚੜ੍ਹ ਜਾਂਦਾ, ਮੇਰੇ ਕੋਲ ਪੈਸਾ ਨਹੀਂ ਹੈਗਾ ਤੇ ਮੈਂ ਮੁਹੱਲਾ ਕਲੀਨਿਕ ਆ ਕੇ ਫ੍ਰੀ ਇਲਾਜ ਕਰਾ ਸਕਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੂਬੇ ਦੇ ਲੋਕਾਂ ਨੂੰ ਸਿਹਤਮੰਦ ਤੇ ਨਿਰੋਗ ਜੀਵਨ ਦੇਣ ਲਈ ਵਚਨਬੱਧ ਹਨ।
ਜਿਹੜੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਤਾਂ ਸਿੱਧੇ ਤੌਰ ਦੇ ਉੱਪਰ ਗੱਲ ਕਰੀਏ ਤਾਂ ਮੋਹਾਲੀ ਦੇ ਸਪੈਸ਼ਲ ਸੈੱਲ ਵੱਲੋਂ ਇਹ ਪੁਲਿਸ ਇਸ ਅ, ਜਿਹੜਾ ਪੂਰੀ ਚੋਰੀ ਨੂੰ ਫੜਿਆ ਗਿਆ ਔਰ ਇੰਟੈਲੀਜੈਂਸ ਦੇ ਮੁਤਾਬਕ ਚੱਲਦੇ ਹੋਏ ਲਗਭਗ ਨੌ ਗੱਡੀਆਂ ਜਿਹੜੀਆਂ ਲਗਜ਼ਰੀ ਗੱਡੀਆਂ ਬਰਾਮਦ ਕਰ ਲਈਆਂ ਗਈਆਂ, ਜਿਸ ਦੇ ਵਿੱਚ ਪੰਜ ਫੋਰਚੂਨਰ ਕਾਰਾਂ ਨੇ ਔਰ ਨਾਲ ਦੀ ਨਾਲ ਇਹ ਵੀ ਦੱਸਦੀ ਕਿ ਇਨੋਵਾ ਕ੍ਰਿਸਟਾ ਦੋ ਨੇ, ਕਰੇਟਾ ਇੱਕ ਔਰ ਬਰੀਜ਼ਾ ਕਾਰ ਇੱਕ। ਹਾਲਾਂਕਿ ਇਸ ਦੇ ਵਿੱਚ ਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਮੋਹਾਲੀ ਦੇ ਸਪੈਸ਼ਲ ਸੈੱਲ ਵੱਲੋਂ ਕਾਬੂ ਕੀਤੇ ਗਏ ਨੇ। ਲਗਭਗ ਨੌ ਗੱਡੀਆਂ ਜਿਹੜੀਆਂ ਨੇ ਬਰਾਮਦ ਕੀਤੀਆਂ ਗਈਆਂ ਔਰ ਹਰਿਆਣੇ ਅ, ਦੇ ਇਹ ਦੋਨੋਂ ਜਿਹੜੇ ਰਮੇਸ਼ ਪੁੱਤਰ ਜੱਲੇ ਵਾਸੀ ਪਿੰਡ ਸੀਸਰ ਖਾਨ ਰੋਹਤਕ ਦਾ ਰਹਿਣ ਵਾਲਾ, ਦੂਸਰੇ ਤਰਫ ਜਿਹੜਾ ਦੂਸਰਾ ਵਿਅਕਤੀ ਹੈ ਉਹ ਅਮਿਤ ਪੁੱਤਰ ਕਰਨ ਸਿੰਘ ਵਾਸੀ ਵਾਰਡ ਨੰਬਰ ਪੰਜ ਹਰਿਆਣਾ ਰੋਹਤਕ ਦਾ ਰਹਿਣ ਵਾਲਾ। ਔਰ ਇਹ ਦੱਸ ਦਈਏ ਕਿ ਤਮਾਮ ਅ, punjab ਦੇ ਵਿੱਚੋਂ ਔਰ ਭਾਰਤ ਦੇ ਵਿੱਚੋਂ ਗੱਡੀਆਂ ਖਰੀਦ ਕੇ ਇਸ ਨੂੰ ਨਾਰਥ ਈਸਟ ਜਿਹੜੀਆਂ ਕੰਟਰੀਆਂ ਉੱਥੇ ਅ, ਜਾ ਕੇ ਵੇਚਦੀ ਸੀ ਔਰ ਕਿਸ ਤਰੀਕੇ ਦੇ ਨਾਲ ਨੰਬਰਾਂ ਦੀ ਟੈਂਪਰ ਕਰਕੇ ਉਸ ਨੂੰ ਅ, ਗਲਤ ਤਰੀਕੇ ਦੇ ਨਾਲ ਵੇਚਦੀ ਸੀ। ਹਾਲਾਂਕਿ ਅ, ਸਿੱਧੇ ਤੌਰ ਦੇ ਉੱਪਰ ਇਸ ਪੂਰੇ ਨੈਕਸਸ ਦਾ ਪਰਦਾਫਾਸ਼ ਜਿਹੜਾ ਮੋਹਾਲੀ ਪੁਲਿਸ ਵੱਲੋਂ ਕਰ ਲਿਆ ਗਿਆ। ਮੋਹਾਲੀ ਪੁਲਿਸ ਅ, ਜਿਹੜੀ ਹੈ ਇਸ ਤਮਾਮ ਅ, ਗੱਡੀਆਂ ਨੂੰ ਰਿਕਵਰੀ ਅ, ਦੇ ਵਿੱਚ ਪਾ ਰਹੀ ਹੈ ਔਰ ਇਹ ਵੀ ਦੱਸਦੀ ਕਿ ਫਿਲਹਾਲ ਸਤੱਤਰ ਕਾਰਾਂ ਜਿਹੜੀਆਂ ਨੇ ਉਸ ਨੂੰ ਆਇਡੈਂਟੀਫਾਈ ਕਰ ਲਿਆ ਗਿਆ। ਆਇਡੈਂਟੀਫਾਈ ਕਰਨ ਤੋਂ ਬਾਅਦ ਕੀ ਕੁਝ ਅ, ਜਿਹੜਾ ਨਿਕਲ ਕੇ ਆਇਆ ਸਾਹਮਣੇ ਉਹ ਵੀ ਅ, ਦੇਖਣਾ ਹੋਵੇਗਾ। ਹਾਲਾਂਕਿ ਇਸ ਪੂਰੇ ਮਾਮਲੇ ਦੇ ਵਿੱਚ ਜੇਕਰ ਗੱਲ ਕਰੀਏ ਮੋਹਾਲੀ ਦੇ ਸਪੈਸ਼ਲ ਸੈੱਲ ਨੂੰ ਇਸ ਅ, ਦੇ ਵਿੱਚ ਜਿਹੜੀ ਸਫਲਤਾ ਹਾਸਲ ਹੋਈ ਹੈ। ਇਸ ਸਫਲਤਾ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਕਿਹੜੀਆਂ-ਕਿਹੜੀਆਂ ਗੱਡੀਆਂ ਹੋਰ ਜਿਹੜੀਆਂ ਰੱਖੀਆਂ ਗਈਆਂ। ਗੁਰਸ਼ੇਰ ਜੀ, ਪੂਰਾ ਕੇਸ ਜੇਕਰ ਗੱਲ ਕਰੀਏ ਤਾਂ ਕਿੱਥੋਂ ਸ਼ੁਰੂਆਤ ਹੋਈ ਹੈ ਔਰ ਇਸ ਵੱਡੀ ਸਫਲਤਾ ਨੂੰ ਹਾਸਲ ਕਿੱਦਾਂ ਕੀਤਾ ਗਿਆ?
ਅ, ਇਹ ਜੀ ਇੱਕ ਚੌਦਾਂ ਜੁਲਾਈ ਨੂੰ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ, ਇੱਕ ਸੀਕ੍ਰੇਟ ਇਨਫੋਰਮੇਸ਼ਨ ਕਿ ਅ, ਜਿਹੜੀਆਂ ਚੋਰੀ ਦੀ ਗੱਡੀਆਂ ਅ, ਮੋਹਾਲੀ ਸ਼- ਜ਼ਿਲ੍ਹੇ ਦੇ ਵਿੱਚ ਵੇਚੀਆਂ ਜਾ ਰਹੀਆਂ ਨੇ ਔਰ ਇਹਦੇ ਉੱਤੇ ਜਿਹੜਾ ਟਾਈਮਲੀ ਐਕਟ ਕਰਦੇ ਹੋਇਆ ਸਪੈਸ਼ਲ ਸੈੱਲ ਵੱਲੋਂ, ਅ, ਇੰਸਪੈਕਟਰ ਸ਼ਿਵ ਕੁਮਾਰ ਦੀ ਟੀਮ ਵੱਲੋਂ ਜਿਹੜਾ ਟਾਈਮਲੀ ਐਕਟ ਕਰਦੇ ਹੋਇਆ ਜਿਹੜਾ ਇੱਕ ਦੋਸ਼ੀ ਫੜਿਆ ਗਿਆ ਸੀਗਾ। ਫਰਦਰ ਉਹਦੀ ਪੁੱਛਗਿੱਛ ਦੇ ਉੱਤੋਂ ਇਹ ਗੱਲ ਪਤਾ ਲੱਗੀ ਕਿ ਜਿਹੜਾ ਇਹ ਗੈਂਗ ਦਾ ਜਿਹੜਾ ਸਰਗਨਾ ਅਮਿਤ ਹੈਗਾ ਹੈ, ਉਹ ਇਸ ਟਾਈਮ ਤੇ ਜਿਹੜਾ ਗੋਆ ਹੈ, ਉਹਨੂੰ international airport, Indira Gandhi international airport terminal three ਤੋਂ ਗ੍ਰਿਫਤਾਰ ਕੀਤਾ ਗਿਆ ਔਰ ਉਹਦੀ ਗ੍ਰਿਫਤਾਰੀ ਤੋਂ ਬਾਅਦ ਜਿਹੜੀ ਟੋਟਲ ਨੌ ਲਗਜ਼ਰੀ ਗੱਡੀਆਂ ਰਿਕਵਰ ਕੀਤੀਆਂ ਗਈਆਂ ਔਰ ਇਹੋ ਜਿਹੀਆਂ ਸਤੱਤਰ ਗੱਡੀਆਂ ਜਿਹੜੀਆਂ ਨੇ ਪੁੱਛਗਿੱਛ ਸਾਹਮਣੇ ਆਈਆਂ ਨੇ, ਜਿਨ੍ਹਾਂ ਨੂੰ ਈਅਰਮਾਰਕ ਕੀਤਾ ਗਿਆ ਔਰ ਉਹਨਾਂ ਨੂੰ ਜਲਦ ਰਿਕਵਰ ਕੀਤਾ ਜਾਊਗਾ।
ਇਹ ਕਿੱਦਾਂ ਮਤਲਬ ਸ਼ੁਰੂਆਤ ਕਿੱਦਾਂ ਕਰਦੇ ਸੀ, ਗੱਡੀ ਕਿੱਦਾਂ ਚੋਰੀ ਕਰਦੇ ਸੀ, ਫਿਰ ਉਹਨੂੰ ਨੰਬਰ ਕਿੱਦਾਂ ਬਦਲ ਕੇ ਵੇਚਦੇ ਸੀ?
ਇਹ ਬੇਸਿਕਲੀ ਇਹਨਾਂ ਦੀ ਜਿਹੜੀ ਮੋਡਸ ਆਪਰੈਂਡੀ ਇਹ ਸੀਗੀ ਕਿ ਇਹ ਟੋਟਲ ਲਾਸ ਗੱਡੀ ਅ, ਕਿਸੇ ਵੀ ਸਕ੍ਰੈਪ ਡੀਲਰ ਤੋਂ ਜਾਂ ਇੰਸ਼ੋਰੈਂਸ ਡੀਲਰ ਤੋਂ ਲੈ ਲੈਂਦੇ ਸੀਗੇ, ਫਿਰ ਉਸੇ ਮੇਕ ਮਾਡਲ ਦੀ ਰੰਗ ਦੀ ਗੱਡੀ ਜਿਹੜੀ ਚੋਰੀ ਅ, ਲੈਂਦੇ ਸੀਗੇ, ਉਹ ਭਾਵੇਂ ਚੋਰਾਂ ਕੋਲੋਂ ਲੈਂਦੇ ਸੀਗੇ, ਭਾਵੇਂ ਇਹਨਾਂ ਦੀ ਇੱਕ ਆਪਣੇ ਮੇਰਠ ਦੇ ਵਿੱਚ ਅਸੀਂ ਬੰਦੇ ਆਇਡੈਂਟੀਫਾਈ ਕੀਤੇ ਜਿਨ੍ਹਾਂ ਨੂੰ ਯੂਜ਼ ਕਰਦੇ ਸੀਗੇ। ਫਿਰ ਉਸ ਜਿਹੜੀ ਚੋਰੀ ਕੀਤੀ ਹੋਈ ਗੱਡੀ ਦੇ ਉੱਤੇ ਟੋਟਲ ਲਾਸ ਗੱਡੀ ਦੇ ਕ੍ਰੈਡੈਂਸ਼ੀਅਲਸ ਲਗਾ ਕੇ ਇਹਨਾਂ ਨੂੰ ਨਾਰਥ ਈਸਟ ਸਟੇਟ ਦੇ ਵਿੱਚ ਵੇਚਿਆ ਜਾਂਦਾ ਸੀਗਾ।
ਇਹ ਹੋਲ ਇੰਡੀਆ ਦੇ ਵਿੱਚ ਇਹਨਾਂ ਦਾ ਨੈਕਸਸ ਸੀਗਾ, ਤਮਾਮ ਗੱਡੀਆਂ ਚੋਰੀ ਕਰਕੇ ਫਿਰ ਵੇਚਦੇ ਸੀ ਉੱਥੋਂ?
ਨਾਰਥ ਇੰਡੀਆ ਦੇ ਵਿੱਚ ਐਕਟਿਵ ਸੀਗੇ ਔਰ ਅਸੀਂ ਅ, ਜਿਹੜੇ ਤੁਹਾਨੂੰ ਦੱਸੇ ਕਿ ਡਿਫਰੈਂਟ ਡਿਫਰੈਂਟ ਇਹਨਾਂ ਦੇ ਮੋਡਿਊਲ ਸੀਗੇ, ਜਿਹੜੇ ਨੰਬਰ ਪੰਚ ਕਰਦੇ ਸੀ, ਜਿਹੜੇ ਗੱਡੀਆਂ ਚੋਰੀ ਕਰਦੇ ਸੀ, ਉਹ ਸਾਰੇ ਅਸੀਂ ਦੋਸ਼ੀ ਨਾਮਜ਼ਦ ਕੀਤੇ ਹੋਏ ਹੈ ਔਰ ਜਲਦ ਰੇਡਸ ਕਰਕੇ ਜਿਹੜੇ ਆ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ।
ਧੰਨਵਾਦ। ਤਾਂ ਗੁਰਸ਼ੇਰ ਸਿੰਘ ਸੰਧੂ ਸੀਗੇ। ਇਹੀ ਉਹ ਗੱਡੀਆਂ ਨੇ, ਹਾਲਾਂਕਿ ਇਹਨਾਂ ਗੱਡੀਆਂ ਦੇ ਵਿੱਚੋਂ ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਲੈ ਕੇ ਜਾਇਆ ਜਾਂਦਾ ਸੀਗਾ। ਇਹ ਤਮਾਮ ਲਗਜ਼ਰੀ ਗੱਡੀਆਂ ਨੇ ਜਿਨ੍ਹਾਂ ਦੇ ਵਿੱਚ ਹੱਲੇ ਕਈ ਟੈਂਪਰੇਰੀ ਨੰਬਰ ਗੱਡੀਆਂ ਵੀ ਨੇ। ਹਾਲਾਂਕਿ ਪੂਰੇ ਇੰਡੀਆ ਦੇ ਵਿੱਚ ਤਮਾਮ ਜਿਹੜੇ ਇਹ ਨੈਕਸਸ ਦੇ ਵਿੱਚ ਜਿਹੜੇ ਚੋਰੀ ਦੇ ਲੋਕ ਸੀਗੇ, ਚੋਰੀ ਕਰਕੇ ਗੱਡੀਆਂ ਫਿਰ ਇਸ ਨੂੰ ਕਿਵੇਂ ਨਾਰਥ ਇੰਡੀਆ ਦੇ ਵਿੱਚ ਜਾਂ ਕਹਿ ਲਈਏ ਵੀ ਮਿਆਂਮਾਰ ਦਾ ਜਿਹੜਾ ਮੁੱਖ ਸਰਗਨਾ ਹੈ ਖੇਤੋ ਅਚੰਮੀ ਨਾਮ ਦਾ, ਉਹ ਇਹਨਾਂ ਦਾ ਪੂਰਾ ਸਰਗਨਾ ਹੈ ਔਰ ਉਹੀ ਪੂਰੇ ਡੀਲਰਸ ਨੂੰ ਆਪਣੇ ਦੇ ਵਿੱਚ ਲਿੰਕ ਦੇ ਵਿੱਚ ਰੱਖਦਾ ਸੀ ਜਿਹੜੇ ਚੋਰੀ ਦੇ ਗੱਡੀਆਂ ਵੇਚਦੇ ਨੇ। ਹਾਲਾਂਕਿ ਇਸ ਪੂਰੇ ਕੇਸ ਦੇ ਵਿੱਚ ਹੋਰ ਕਿੰਨੀਆਂ ਬਰਾਮਦਗੀਆਂ ਹੁੰਦੀਆਂ ਨੇ, ਲਗਭਗ ਚਾਰ ਸੌ ਗੱਡੀਆਂ ਜਿਹੜੀਆਂ ਨੇ ਇਸ ਦੀ ਸੂਚਨਾ ਮਿਲੀ ਹੈ ਕਿ ਉਸ ਨੂੰ ਪਿਛਲੇ ਲੰਮੇ ਸਮੇਂ ਦੌਰਾਨ ਚੋਰੀ ਕਰਕੇ ਜਿਹੜਾ ਹੈਗਾ ਵੇਚਿਆ ਗਿਆ ਬਾਹਰਲੇ ਸੂਬਿਆਂ ਦੇ ਵਿੱਚ। ਔਰ ਇਸ ਕੇਸ ਦੀ ਜੇਕਰ ਜੇਕਰ ਜਦੋਂ ਹੁੰਦਾ ਤਾਂ ਇਸ ਪੁਲਿਸ ਜਿਹੜੀ ਹੈ ਜਦੋਂ ਇਨਵੈਸਟੀਗੇਸ਼ਨ ਕਰਕੇ ਇਸ ਸਿੱਟੇ ਤੱਕ ਪਹੁੰਚ ਕੇ ਲਗਭਗ ਹੁਣ ਨੌ ਗੱਡੀਆਂ ਬਰਾਮਦ ਕੀਤੀਆਂ ਗਈਆਂ, ਸਤੱਤਰ ਗੱਡੀਆਂ ਜਿਹੜੀਆਂ ਪੂਰੀਆਂ ਆਇਡੈਂਟੀਫਾਈ ਕੀਤੀਆਂ ਨੇ। ਸੋ ਹੁਣ ਕੀ ਕੁਝ ਨਿਕਲ ਕੇ ਆਉਂਦਾ ਹੈ, ਮੁੱਖ ਸਰਗਨਾ ਕਦੋਂ ਤੱਕ ਕਾਬੂ ਹੁੰਦਾ ਹੈ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਮੋਹਾਲੀ।
के लिए फॉलो करें DainikSavera T V, YouTube, Facebook, Instagram, X और व्हाट्सएप चैनल पर।